ਸਤਿਗੁਰੂ ਆਖਦੇ ਨੇ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਐਸੀ ਸਮਰੱਥਤਾ ਰੱਖਦਾ ਹੈ ਜੋ ਦੁੱਖ ਨੂੰ ਜੜ ਤੋਂ ਖਤਮ ਕਰ ਦਿੰਦਾ ਹੈ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ, ਪੂਰਨ ਸਤਿਗੁਰ ਗਿਆਨ। ਆਮ ਅਸੀਂ ਦੁਨਿਆਵੀ ਡਾਕਟਰ ਤੋਂ ਜਦੋਂ ਸਰੀਰਕ ਦੁੱਖ ਦੇ ਰੂਪ ਦੇ ਵਿੱਚ ਕੋਈ ਮੈਡੀਸਨ, ਕੋਈ ਦਵਾ ਆਦਿਕ ਲੈਣ ਵਾਸਤੇ ਜਾਂਦੇ ਹਾਂ, ਤਾਂ ਡਾਕਟਰ ਲੋਕ ਸਾਨੂੰ ਵੱਧ ਤੋਂ ਵੱਧ ਤਿੰਨ ਟਾਈਮ ਦੀ ਡੋਜ਼ ਦਿੰਦੇ ਨੇ, ਤਿੰਨ ਟਾਈਮ ਦੀ ਖੁਰਾਕ ਦਿਆ ਕਰਦੇ ਨੇ ਤੇ ਨਾਲ ਉਹ ਹਦਾਇਤ ਕਰਦੇ ਨੇ ਕਿ ਇਹ ਜਿਹੜੀ ਖੁਰਾਕ ਹੈ, ਇਹ ਤਿੰਨ ਟਾਈਮ ਲੈਣੀ ਹੈ ਤੁਸੀਂ। ਸਵੇਰ ਟਾਈਮ ਲੈਣੀ ਹੈ, ਦੁਪਹਿਰ ਸਮੇਂ ਲੈਣੀ ਹੈ, ਸ਼ਾਮ ਦੇ ਵਕਤ ਲੈਣੀ ਹੈ। ਤੇ ਜਦੋਂ ਮਤਲਬ ਦੁਖੀ ਲੋਕ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲ ਆ ਕਰਕੇ ਆਪਣੇ ਦੁੱਖ ਦਾ ਨਿਵਾਰਨ, ਦੁੱਖ ਦਾ ਇਲਾਜ ਪੁੱਛਣ ਲੱਗੇ, ਤੇ ਸਾਹਿਬ ਇਹਨਾਂ ਦੁਖੀ ਲੋਕਾਂ ਨੂੰ ਦੱਸਦੇ ਪਏ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸੰਬੋਧਨ ਹੋ ਕੇ ਕਿ ਇਹਨਾਂ ਦੁੱਖਾਂ ਦਾ ਇਲਾਜ, ਦੁੱਖਾਂ ਦਾ ਨਾਸ਼ ਕਰ ਦੇਣ ਵਾਲਾ ਉਸ ਦਾਤੇ ਦਾ ਨਾਮ ਹੀ ਹੈ। ਇਹ ਦੁੱਖ ਨੂੰ ਜੜ ਤੋਂ ਖਤਮ ਕਰ ਦੇਣ ਵਾਲਾ ਹੈ। ਤਾਂ ਸਾਹਿਬ, ਇਸ ਨਾਮ ਦੀ ਡੋਜ਼ ਮੈਂ ਕਿੰਨੀ ਦਫਾ ਲੈਣੀ ਹੈ, ਕਿੰਨੀ ਵਾਰ ਲੈਣੀ ਹੈ? ਮੈਂ ਇਸ ਨਾਮ ਦੀ ਖੁਰਾਕ ਡੋਜ਼ ਦੋ ਟਾਈਮ ਲਵਾਂ, ਸ਼ਾਮ ਸਵੇਰੇ, ਜਾਂ ਤਿੰਨ ਟਾਈਮ ਲਵਾਂ? ਕਿਉਂਕਿ ਆਮ ਜਦੋਂ ਅਸੀਂ ਬਾਣੀ ਦੇ ਸੰਬੰਧ ਵਿੱਚ ਵੀ ਇਸ ਡੋਜ਼ ਦੀ ਪ੍ਰਾਪਤੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਅਕਸਰ ਸਾਡਾ ਇਹੀ ਸਮਰਨ ਰਹਿੰਦਾ, ਚਿੱਤੇ ਰਹਿੰਦਾ ਹੈ। ਚਿੱਤਾ ਸਾਡਾ ਇਹੀ ਹੈ ਕਿ ਇਸ ਪਾਵਨ ਬਾਣੀ ਦੇ ਸੰਬੰਧ ਅੰਦਰ ਅਸੀਂ ਸ਼ਾਮ ਸਵੇਰੇ ਹੀ ਇਸ ਨਾਮ ਰੂਪੀ, ਸਿਧਾਂਤ ਰੂਪੀ ਦਵਾ ਦਾਰੂ ਦੀ ਡੋਜ਼ ਲੈਣੀ ਹੈ, ਸ਼ਾਮ ਸਵੇਰੇ ਹੀ ਨਿਤਨੇਮ ਕਰਨਾ ਹੈ। ਪਰ ਸਤਿਗੁਰੂ ਕਹਿੰਦੇ, ਨਹੀਂ ਪਿਆਰਿਆ, ਜੇ ਸੱਚਮੁੱਚ ਆਪਣੇ ਜੀਵਨ ਦੇ ਵਿੱਚੋਂ ਮਨ ਦੇ ਦੁੱਖਾਂ ਨੂੰ, ਤਨ ਦੇ ਦੁੱਖਾਂ ਨੂੰ ਜੜ ਤੋਂ ਖਤਮ ਕਰ ਦੇਣਾ ਚਾਹੁੰਦਾ ਏ, ਤਾਂ ਇਸ ਨਾਮ ਦੀ ਖੁਰਾਕ ਜੋ ਹੈ, ਉਹ ਤੈਨੂੰ ਅੱਠ ਪਹਿਰ ਲੈਣੀ ਪਏਗੀ।
ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਤੇ ਇਸ ਡੋਜ਼ ਦੇ ਵਿੱਚ ਸਤਿਗੁਰਾਂ ਨੇ ਮੈਡੀਸਨ ਕਿਹੜੀ ਪਾਈ ਹੋਈ ਹੈ ਜੀ? ਇਸ ਖੁਰਾਕ ਦੇ ਵਿੱਚ ਸਤਿਗੁਰਾਂ ਨੇ ਕਿਹੜੀ ਕਿਹੜੀ ਟੈਬਲੇਟ ਐਡ ਕੀਤੀ ਹੈ? ਕਿਉਂਕਿ ਆਮ ਜਦੋਂ ਕੋਈ ਜੀਵ ਮੰਨ ਲਓ ਬੁਖਾਰ ਦੇ ਰੂਪ ਦੇ ਵਿੱਚ ਦਵਾ ਲੈਂਦਾ ਤੇ ਉਹਦੇ ਵਿੱਚ ਮੋਸਟਲੀ ਪੈਰਾਸਟਾਮੋਲ ਦੀ ਗੋਲੀ ਤਾਂ ਪਾਈ ਜਾਂਦੀ ਹੈ। ਇਸੇ ਤਰ੍ਹਾਂ ਸਤਿਗੁਰਾਂ ਨੇ ਵੀ ਸਾਡੀ ਇਸ ਡੋਜ਼ ਦੇ ਵਿੱਚ, ਖੁਰਾਕ ਦੇ ਵਿੱਚ ਜੋ ਟੈਬਲੇਟ ਪਾਈ ਹੈ, ਉਹ ਕੀ ਹੈ? ਪੂਰਨ ਸਤਿਗੁਰ ਗਿਆਨ। ਪੂਰੇ ਗੁਰੂ ਦਾ ਗਿਆਨ ਰੂਪੀ ਟੈਬਲੇਟ ਲੈਣੀ ਅਸੀਂ। ਪੂਰੇ ਗੁਰੂ ਦੇ ਗਿਆਨ ਦੀ ਖੁਰਾਕ ਲੈਣੀ, ਮੈਡੀਸਨ ਲੈਣੀ ਹੈ। ਤੇ ਲੈਣੀ ਇਹ ਅੱਠੇ ਪਹਿਰ ਹੀ ਹੈ। ਫਿਰ ਜਾ ਕਰਕੇ ਸਾਡਾ ਇਹ ਦੁੱਖ ਜੜ ਤੋਂ ਖਤਮ ਹੋਏਗਾ।